ਮੇਰਾ ਨਾਮ ਵਿਸ਼ਾਲ ਭਾਰਤੀ ਹੈ, ਮੈਂ ਯੂਥ ਕਾਂਗਰਸ ਪ੍ਰਧਾਨ samrala ਸ਼ਹਿਰੀ ਤੋਂ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਜੋ ਅੱਜ ਸਾਡੀ ਦੇਸ਼ ਦੀ ਧੀ ਨਾਲ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਗਈ ਹੈ ਦਰਿੰਦਿਆਂ ਵੱਲੋਂ। ਇੱਕ ਸਾਡੀ ਭੈਣ ਨਾਲ, ਸਾਡੀ ਦੇਸ਼ ਦੀ ਬੇਟੀ ਦੇ ਨਾਲ ਬਲਾਤਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਬਹੁਤ ਹੀ ਦਰਦਨਾਕ ਜਿਹੜੀ ਮੌਤ ਹੈ ਉਹਨਾਂ ਨੂੰ ਦਿੱਤੀ ਗਈ ਹੈ। ਇੱਕ ਹਸਪੀਟਲ ਦੇ ਵਿੱਚ ਡਿਊਟੀ ਦੇ ਦੌਰਾਨ ਇੱਕ ਮਹਿਲਾ ਡਾਕਟਰ ਜੋ ਕਿ ਆਪਣੀ ਡਿਊਟੀ ਨਿਭਾ ਰਹੀ ਸੀ ਤੇ ਇੱਕ ਦਰਿੰਦੇ ਵੱਲੋਂ ਗੰਦੀ ਹਰਕਤ ਕੀਤੀ ਗਈ, ਬਲਾਤਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਹੈ ਜਿਹੜੀ ਮੌਤ ਦੀ ਘਟੀਆ ਹਰਕਤ ਕੀਤੀ ਗਈ। ਸੋ ਸਾਡਾ ਦੇਸ਼ ਦੇ ਨਾਲ ਨਾਲ ਅਸੀਂ ਦੇਸ਼ ਦੇ ਵਾਸੀ ਜਿਹੜੇ ਬਹੁਤ ਹੀ ਸ਼ਰਮਿੰਦਾ ਸ਼ਰਮਿੰਦਗੀ ਨਾਲ ਜਿਹੜਾ ਸਾਡਾ ਸਿਰ ਹੈ ਉਹ ਝੁਕ ਗਿਆ ਕਿ ਸਾਡੇ ਦੇਸ਼ ਦੇ ਵਿੱਚ ਇਹੋ ਜਿਹੀ ਘਿਨਾਉਣੀ ਹਰਕਤ ਹੋਈ ਹੈ, ਜਿੱਥੇ ਸਾਡੇ ਦੇਸ਼ ਨੇ ਮਹਾਰਾਣੀ ਲక్ష్ਮੀ ਬਾਈ ਜਿਹੋ ਜਿਹੀਆਂ ਔਰਤਾਂ ਦਾ ਸਨਮਾਨ ਕੀਤਾ ਹੈ, ਉਹਨਾਂ ਨੇ ਜਨਮ ਲਿੱਤਾ ਹੈ, ਜਿੱਥੇ ਸਾਡਾ ਦੇਸ਼ ਮਾਂ ਦੁਰਗਾ ਨੂੰ ਪੂਜਦਾ ਹੈ, ਜਿੱਥੇ ਸਾਡੇ ਦੇਸ਼ ਨੂੰ ਮਾਂ ਕਾਲੀ ਦਾ ਜਿਹੜਾ ਰੂਪ ਹੈ ਉਹ ਦੱਸਿਆ ਜਾਂਦਾ ਹੈ, ਨਾਰੀ ਸ਼ਕਤੀ ਦਾ ਨਾਮ ਦਿੱਤਾ ਜਾਂਦਾ ਹੈ, ਉਸੇ ਦੇਸ਼ ਵਿੱਚ ਅੱਜ ਇੰਨੀ ਘਿਨਾਉਣੀ ਹਰਕਤ ਹੋਈ ਹੈ ਕਿ ਇੱਕ ਬੱਚੀ ਨੂੰ ਬੱਚੀ ਦੇ ਨਾਲ ਬਲਾਤਕਾਰ ਕਰਕੇ ਉਹਨੂੰ ਤਸੀਹੇ ਦੇ ਦੇ ਕੇ ਬਹੁਤ ਹੀ ਬੁਰੀ ਤਰ੍ਹਾਂ ਨਾਲ ਜਿਹੜਾ ਮਾਰਿਆ ਗਿਆ। ਸਾ ਅਸੀਂ ਬਹੁਤ ਸ਼ਰਮਿੰਦਾ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਦੋਸ਼ੀ ਹੈ ਉਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ, ਉਹਨੂੰ ਚੌਂਕ ਦੇ ਵਿੱਚ, ਚੌਰਾਹੇ ਦੇ ਵਿੱਚ ਸਾਰੇ ਦੇਸ਼ ਵਾਸੀਆਂ ਦੀ ਨਿਗਾਹ ਦੇ ਸਾਹਮਣੇ ਜਿਹੜੀ ਫਾਂਸੀ ਦੇ ਫੰਦੇ ਤੇ ਝੁਲਾਇਆ ਜਾਵੇ, ਤਾਂ ਕਿ ਇਹੋ ਜਿਹੀ ਗੰਦੀ ਹਰਕਤ ਕਰਨ ਤੋਂ ਪਹਿਲਾਂ ਕੋਈ ਵੀ ਸੌ ਵਾਰ ਸੋਚੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਦੇਸ਼ ਦੀ ਬੇਟੀ ਨਾਲ ਖੜੋ, ਇਨਸਾਫ ਦੀ ਮੰਗ ਕਰੋ। ਜਦ ਤੱਕ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਨਹੀਂ ਹੁੰਦੀ, ਉਦੋਂ ਤੱਕ ਜਿਹੜਾ ਸਾਰਾ ਦੇਸ਼ ਹੈ ਇਸ ਬੇਟੀ ਦੇ ਨਾਲ ਹੈ, ਇਸ ਭੈਣ ਦੇ ਨਾਲ ਹੈ।
ਮੈਂ ਸਨੀ ਦੂਆ, ਸ਼ਹਿਰੀ ਪ੍ਰਧਾਨ ਕਾਂਗਰਸ samrala.
ਜਿਹੜਾ ਅੱਜ ਕੈਂਡਲ ਮਾਰਚ ਕੱਢਿਆ ਹੈ, ਕਿਸ ਇਹ?
ਇਹ samrala ਵਿੱਚ ਸਾਰੇ ਹੀ ਧਾਰਮਿਕ ਜਥੇਬੰਦੀਆਂ ਤੇ ਰਾਜਨੀਤਿਕ ਤੇ ਜਿੰਨੇ ਸਾਡੀਆਂ ਸੰਸਥਾਵਾਂ ਨੇ, ਉਹਨਾਂ ਨੂੰ ਨਾਲ ਲੈ ਕੇ ਸਾਰੇ ਯੂਥ ਵੱਲੋਂ ਇਹ ਕੱਢੀ ਗਈ ਹੈ। ਜਿਹੜੀ ਕਲਕੱਤਾ ਦੇ ਵਿੱਚ ਸਾਡੀ ਡਾਕਟਰ ਜੋ ਔਨ ਡਿਊਟੀ ਦੇ ਵਿੱਚ ਸੀਗੀ, ਪਹਿਲਾਂ ਤਾਂ ਉਹਦੇ ਨਾਲ ਜਬਰ ਜਨਾਹ ਪੂਰਾ ਗਲਤ ਹੋਇਆ ਤੇ ਫਿਰ ਉਸ ਨੂੰ ਮਾਰ ਕੇ ਉਹਦੀ ਹੱਤਿਆ ਕੀਤੀ ਗਈ। ਇਸ ਦੀ ਅਸੀਂ ਪੂਰੀ ਨਿੰਦਾ ਕਰਦੇ ਹਾਂ ਤੇ ਸਰਕਾਰ ਦੀ ਨਿਖੇਧੀ ਕਰਦੇ ਹਾਂ। ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ, ਜਿਹੜੀ ਸੈਂਟਰ ਦੀ ਸਰਕਾਰ ਹੈ, ਤੇ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਵੀ ਫੇਲ ਹੋ ਚੁੱਕੀ ਹੈ। ਦਿਨ ਦਿਹਾੜੇ ਇੱਥੇ ਲੁੱਟਾਂ ਖੋਹਾਂ, ਚੋਰੀਆਂ, ਡਾਕੇ, ਤੇ ਜਿੱਥੇ ਜਿਹੜੀ ਡਾਕਟਰ ਹੀ ਇੱਕ ਜਿਹੜੀ ਲੋਕਾਂ ਦੀ ਜਾਨ ਬਚਾਉਂਦੀ ਹੈ, ਜਿਨ੍ਹਾਂ ਨੂੰ ਆਪਾਂ ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਜੇ ਉਹੀ ਸੇਫ ਨਹੀਂ ਤਾਂ ਆਮ ਲੜਕੀ, ਸਾਡੀ ਭੈਣ ਤੇ ਹੋਰ ਲੋਕ ਕਿਵੇਂ ਸੇਫ ਹੋਣਗੇ? ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਜਿਹੜੇ ਉਹਨਾਂ ਦੇ ਕਾਤਲ ਨੇ ਉਹਨਾਂ ਨੂੰ ਫੜ ਕੇ ਫਾਂਸੀ ਸਜ਼ਾ, ਨਹੀਂ ਤਾਂ ਉਮਰ ਦੀ ਕੈਦ ਸਜ਼ਾ ਦਿੱਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਸਿਧਾਂਤ ਹੈ, ਸੋ ਕਿਉ ਮੰਦਾ ਆਖੀਆ ਜਿਤ ਜੰਮੇ ਰਾਜਾਨ।
ਭਾਈ ਗੁਰਦਾਸ ਜੀ ਦੀਆਂ ਬਾਰਾਂ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਦਾ ਖਿਤਾਬ ਹੈ, ਉਹਨਾਂ ਸਤਿਗੁਰਾਂ ਨੇ ਦਰਜ ਕੀਤਾ ਸਿੱਖੀ ਸਿਧਾਂਤ ਦੇ ਵਿੱਚ, ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਪਰ ਏਕਾ ਨਾਰੀ ਜਤੀ ਹੋਏ ਭਰਤੀ ਭੈਣ ਬਖਾਣੈ। ਸਤਿਗੁਰੂ ਸੱਚੇ ਪਾਤਸ਼ਾਹ ਦੇ ਸਿਧਾਂਤ ਨੂੰ ਲੈਂਦੇ ਹੋਏ, ਅਗਾਂਹ ਵਧੂ ਗੁਰਸਿੱਖਾਂ ਦੀ ਸੋਚ ਲੈਂਦੇ ਹੋਏ, ਤੇ ਜਿੱਥੇ ਤੀਹ ਤੀਹ ਹਜ਼ਾਰ ਦੀਆਂ ਧੀਆਂ ਭੈਣਾਂ ਸੁਰੱਖਿਅਤ ਘਰੋਂ ਘਰੀ ਪਹੁੰਚਾਈਆਂ ਸਿੱਖਾਂ ਨੇ, ਉੱਥੇ ਅੱਜ ਵੀ ਅੱਜ ਜਿਹੜੀ ਇਹ ਧੀ ਨਾਲ ਬਹੁਤ ਜ਼ਿਆਦਾ ਮਾੜਾ ਹੋਇਆ, ਰੂਹ ਕੰਬਦੀ ਹੈ ਵੀ ਇਹੋ ਜਿਹੇ ਜਲਾਦ ਲੋਕ ਵੀ ਨੇ ਇਹੋ ਜਿਹੇ ਦੇਸ਼ ਵਿੱਚ। ਪਰ ਗੁਰਮੁਖ ਪਿਆਰਿਓ, ਜਾਂ ਤਾਂ ਸਰਕਾਰ ਸਖਤ ਕਾਨੂੰਨ ਕੱਢੇ, ਜੇ ਸਖਤ ਕਾਨੂੰਨ ਨਹੀਂ ਕਰ ਸਕਦੀ ਤਾਂ ਸਰਕਾਰ ਲੇਡੀਜ਼ ਨੂੰ ਖਾਸ ਕਰਕੇ ਰਿਵਾਲਵਰ ਦੇ ਲਾਇਸੈਂਸ ਦੇਵੇ, ਜਿਹੜੀਆਂ ਉਹ ਆਪਣੀ ਸਜ਼ਾ ਆਪ ਦੇ ਸਕਣ, ਜਿਹੜੀਆਂ ਉਹ ਆਪਣੀ ਸਜ਼ਾ ਆਪ ਦੇ ਸਕਣ। ਕਿਉਂਕਿ ਅਸੀਂ ਕਹਿੰਦੇ ਹਾਂ ਕਾਨੂੰਨ, ਕਾਹਦਾ ਕਾਨੂੰਨ ਹੈ? ਅੱਜ ਉਸ ਧੀ ਦੇ ਨਾਲ ਐਡਾ ਕੁਝ ਹੋ ਗਿਆ ਤੇ ਮੈਂ ਜੋ ਪੜ੍ਹਿਆ, ਅਖਬਾਰ ਨੇ ਜੋ ਲਿਖਿਆ, ਤੇ ਉਹ ਇੱਥੇ ਦੱਸਣ ਦੇ ਯੋਗ ਨਹੀਂਗਾ ਵੀ ਉਹ ਕੁਝ ਵੀ ਸਾਡੀ ਧੀ ਦੇ ਨਾਲ, ਸਾਡੀ ਭੈਣ ਦੇ ਨਾਲ, ਸਾਡੀ ਬੱਚੀ ਨਾਲ ਹੋਇਆ। ਕਿੱਥੇ ਆ, ਕਿੱਥੇ ਆ ਕਾਨੂੰਨ? ਤਿੰਨ ਤਿੰਨ ਸਾਲ ਦੀ ਬੱਚੀਆਂ ਨਾਲ ਇਹ ਕੁਝ ਹੁੰਦਾ। ਉੱਤਰਾਖੰਡ ਵਿੱਚ ਹੋਇਆ ਤੇ ਰਾਜਸਥਾਨ ਵਿੱਚ ਆ ਹੁਣੇ ਨਵੇਂ ਨਵੀਂ ਘਟਨਾ ਵਾਪਰੀ, ਤੇ ਕਲਕੱਤੇ ਦੀ ਆ ਘਟਨਾ ਦੇ ਬਾਰੇ ਅਸੀਂ ਖਾਸ ਕਰਕੇ ਖੜੇ ਆ। ਅਸੀਂ ਹੱਥ ਜੋੜ ਕੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦੇ ਆ, ਕਾਨੂੰਨ ਨੂੰ ਹੱਥ 'ਚ ਲੈਣ ਵਾਸਤੇ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ ਜਿਹਦੀ ਧੀ ਦੇ ਨਾਲ, ਜਿਹਦੀ ਭੈਣ ਦੇ ਨਾਲ ਇਹ ਗੱਲ ਹੋਵੇਗੀ। ਤੇ ਤੁਸੀਂ ਕਾਨੂੰਨ ਦੀ ਪਾਲਣਾ ਕਰੋ, ਸਿਆਸੀ ਰੋਟੀ ਰੋਟੀਆਂ ਸੇਕਣੀਆਂ ਛੱਡ ਕੇ ਕਾਨੂੰਨ ਸਖਤ ਹੋਵੇ ਤੇ ਸਾਡੀਆਂ ਧੀਆਂ ਭੈਣਾਂ, ਸਾਡੇ ਬੱਚੇ ਸਾਡੇ ਬਿਲਕੁਲ, ਜੇ ਅੱਜ ਅਸੀਂ ਬੱਚੇ ਬਾਹਰ ਨੂੰ ਸਾਡੇ ਭੱਜ ਰਹੇ ਨੇ, ਸਾਡੇ ਭਗਵੰਤ ਮਾਨ ਸਾਹਿਬ ਇੱਕ ਗੱਲ ਕਹਿੰਦੇ ਨੇ ਵੀ ਅਸੀਂ ਬੱਚੇ ਬਾਹਰ ਨਹੀਂ ਭੇਜਾਂਗੇ, ਪਰ ਬੱਚੇ ਬਾਹਰ ਤਾਂ ਜਾਂਦੇ ਨੇ ਕਿਉਂਕਿ ਇੱਥੇ ਸੁਰੱਖਿਅਤ ਨਹੀਂ ਗੇ ਅਸੀਂ, ਸਾਡੀਆਂ ਧੀਆਂ ਸੁਰੱਖਿਅਤ ਨਹੀਂ, ਜਿਨ੍ਹਾਂ ਨੂੰ ਅਸੀਂ ਰੱਬ ਦਾ ਰੂਪ ਡਾਕਟਰ ਕਹਿੰਦੇ ਆ। ਜਦੋਂ ਉਹਨਾਂ ਨਾਲ ਇਹ ਘਟਨਾ ਵਾਪਰ ਸਕਦੀ ਆ, ਆਮ ਇਨਸਾਨ ਕੀ ਲੱਗਦਾ ਹੈ? ਸਟਾਫ ਨਰਸ ਸੀ ਭੈਣ ਸਾਡੀ ਇੱਕ, ਘੱਟੋ ਘੱਟ ਇਹ ਤਾਂ ਦੇਖੋ ਵੀ ਹੋ ਕੀ ਰਿਹਾ ਇਸ ਇਸ ਦੇਸ਼ ਵਿੱਚ। ਇਹ ਜੰਗਲ ਰਾਜ ਹੈ ਕੀ ਮੋਦੀ ਸੁੱਤਾ ਪਿਆ? ਕੀ ਭਗਵੰਤ ਮਾਨ ਹੋਣੀ ਸੁੱਤੇ ਪਏ ਨੇ? ਕੀ ਜਿਹੜੀਆਂ ਉੱਥੇ ਦੀਆਂ ਸਰਕਾਰਾਂ ਨੇ ਉਹ ਸੁੱਤੀਆਂ ਪਈਆਂ ਨੇ? ਉਹਨਾਂ ਦੀਆਂ ਜ਼ਮੀਰਾਂ ਮਰੀਆਂ ਹੋਈਆਂ, ਮੈਂ ਕਹਿ ਸਕਦਾ ਵੀ ਉਹਨਾਂ ਦੀਆਂ ਜ਼ਮੀਰਾਂ ਮਰੀਆਂ ਨੇ, ਉਹ ਲਾਸ਼ਾਂ ਤੁਰੀਆਂ ਫਿਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਵੰਤ ਮਾਨ ਸਰਕਾਰ। ਜੀ,
ਮੇਰਾ ਨਾਮ ਹਰਮਨਜੀਤ ਸਿੰਘ ਹੈ ਜੀ।
ਹਰਮਨ, ਜਿਹੜੀ ਅੱਜ ਆਪਾਂ ਨੇ ਕੈਂਡਲ ਮਾਰਚ ਕੱਢੀ ਆ, ਇਹਦੇ ਬਾਰੇ ਕੀ ਉਹ ਹੈ ਜੀ?
ਦੇਖੋ ਜੀ, ਸਾਰਿਆਂ ਨਾਲੋਂ ਪਹਿਲੀ ਗੱਲ ਕਿ ਹਾਂ ਵੀ ਜੋ ਕੁਝ ਹੋਇਆ ਉਸ ਕੁੜੀ ਨਾਲ, ਉਹ ਬਹੁਤ ਮੰਦਭਾਗੀ ਘਟਨਾ ਹੋਈ ਆ ਉਹ, ਤੇ ਜੋ ਕਿ ਜਿਸ ਚੀਜ਼ ਦੀ ਆਪਾਂ ਉਮੀਦ ਨਹੀਂ ਕਰ ਸਕਦੇ ਉਸ ਤਰ੍ਹਾਂ ਦੀ ਘਟਨਾ ਵਾਪਰੀ ਆ। ਅੱਜ ਤੋਂ ਬਾਰਾਂ ਸਾਲ ਪਹਿਲਾਂ ਇੱਕ ਇਸ ਤਰ੍ਹਾਂ ਦਾ ਹੀ ਕੇਸ ਹੋਇਆ ਸੀਗਾ, ਤੇ ਉਸ ਕੇਸ ਤੋਂ ਬਾਅਦ ਸਾਨੂੰ ਲੱਗ ਸਕਦਾ ਸੀਗਾ ਕਿ ਹਾਂ ਵੀ ਜਿਸ ਤਰ੍ਹਾਂ ਦਾ ਦੋਸ਼ੀਆਂ ਨੂੰ ਸਜ਼ਾ ਮਿਲੀ ਸੀਗੀ, ਤੇ ਸਾਨੂੰ ਲੱਗਿਆ ਸੀ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੂਗੀ ਨਹੀਂ। ਪਰ ਇਸ ਕੇਸ ਤੋਂ ਬਾਅਦ ਅੱਜ ਵੀ ਆਪਾਂ ਆਪਣੇ ਸਮਾਜ ਦੇ ਵਿੱਚ ਇਹ ਅੰਦਾਜ਼ਾ ਲਾ ਸਕਦੇ ਹਾਂ ਕਿ ਕਿ ਹਾਂ ਵੀ ਕਿਸ ਤਰ੍ਹਾਂ ਦੀ ਆਪਣੀ ਸਮਾਜ ਦੀ ਇਸ ਟਾਈਮ ਮਾਨਸਿਕ ਸਥਿਤੀ ਹੈ। ਕੁਛ ਤਰ੍ਹਾਂ ਦੇ ਇਸ ਤਰ੍ਹਾਂ ਦੇ ਲੋਕ ਹੈਗੇ ਨੇ ਇਸ ਤਰ੍ਹਾਂ ਵੀ ਜਿਨ੍ਹਾਂ ਨੂੰ ਸਬਕ ਸਿਖਾਉਣ ਦੀ ਲੋੜ ਆ, ਚਾਹੇ ਉਹ ਪ੍ਰਸ਼ਾਸਨ ਦੇ ਤੌਰ 'ਤੇ ਹੋਵੇ, ਚਾਹੇ ਉਹ ਆਪਣੇ ਸਮਾਜ ਦੀ ਸਮਾਜਿਕ ਤੌਰ 'ਤੇ ਹੋਵੇ। ਇਹੋ ਜਿਹੇ ਲੋਕਾਂ ਦਾ ਸ਼ੋਸ਼ਣ ਕਰਨ ਵਾਸਤੇ, ਮਤਲਬ ਇਹੋ ਜਿਹੇ ਲੋਕਾਂ ਦਾ ਕਿ ਹਾਂ ਵੀ ਲੋਕਾਂ ਨੂੰ ਲੱਭ ਕੇ ਸਜ਼ਾ ਦੇਣ ਲਈ ਸਾਨੂੰ ਸਖਤ ਤੋਂ ਸਖਤ ਕਦਮ ਚੁੱਕਣੇ ਚਾਹੀਦੇ, ਚਾਹੇ ਉਹ ਪ੍ਰਸ਼ਾਸਨਿਕ ਤੌਰ 'ਤੇ ਹੋਵੇ, ਚਾਹੇ ਜਿਵੇਂ ਮਰਜ਼ੀ ਹੋਣ।
ਕਿਉਂਕਿ ਆਪਣੇ ਆਸ ਤੱਕ ਜਾਣੀ ਸੰਸਥਾਵਾਂ ਬਹੁਤ ਨੇ ਕਿ ਹਾਂ ਵੀ ਜਿਹੜੀਆਂ ਇਸ ਤਰੀਕੇ ਦੇ ਨਾਲ ਕਿ ਹਾਂ ਵੀ ਬਹੁਤ ਕਠਿਨ ਸੰਘਰਸ਼ ਕਰ ਰਹੀਆਂ ਨੇ, ਰੋਜ਼ ਇਸ ਤਰ੍ਹਾਂ ਦੇ ਧਰਨੇ ਲੱਗ ਰਹੇ ਨੇ ਤੇ ਰੋਜ਼ ਇਸ ਤਰ੍ਹਾਂ ਦੀ ਕੈਂਡਲ ਮਾਰਚ ਹੋ ਰਹੀਆਂ। ਪਰ ਇਸ ਕੈਂਡਲ ਮਾਰਚ ਦਾ ਮਤਲਬ ਇਹ ਨਹੀਂ ਕਿ ਹਾਂ ਵੀ ਅਸੀਂ ਸਿਰਫ ਇੱਕ ਇੰਨਾ ਕੁ ਹੀ ਪ੍ਰਦਰਸ਼ਨ ਕਰਨਾ ਜਾਣਦੇ ਹਾਂ। ਜੇ ਆਉਣ ਵਾਲੇ ਸਮੇਂ ਵਿੱਚ ਇਸ ਯੂਥ ਜੇ ਇਕੱਠਾ ਹੋ ਕੇ ਇੱਥੇ ਆ ਸਕਦਾ, ਤਾਂ ਇਹ ਕੱਲ੍ਹ ਨੂੰ ਕੋਈ ਸਖਤ ਕਦਮ ਚੱਕਣ ਤੋਂ ਚੁੱਕੇਗਾ ਨਹੀਂ, ਠੀਕ ਹੈ। ਤੇ ਕੱਲ੍ਹ ਨੂੰ ਇਸ ਤਰ੍ਹਾਂ ਦੀ ਕੋਈ ਘਟਨਾ ਜੇ ਵਾਪਰਦੀ ਹੈ, ਮੇਰੇ ਹਿਸਾਬ ਦੇ ਨਾਲ ਤਾਂ ਪ੍ਰਸ਼ਾਸਨ ਨੂੰ ਉਸ ਦੇ ਤੌਰ ਦੇ ਉੱਤੇ ਕਿ ਹਾਂ ਵੀ ਸਖਤ ਤੋਂ ਸਖਤ ਤੇ ਛੇਤੀ ਤੋਂ ਛੇਤੀ ਇਸ ਦੇ ਖਿਲਾਫ ਕਦਮ ਚੁੱਕਣੇ ਚਾਹੀਦੇ ਨੇ। ਆਪ ਜੀ ਮੇਰੇ ਦਾ ਹੀ ਤੇ ਇਸ ਤਰ੍ਹਾਂ ਦੀ ਬਹੁਤ ਹੈ ਕਿ ਹਾਂ ਵੀ ਹੋਰ ਮੇਰੇ ਭਾਈ ਕਿ ਹਾਂ ਵੀ ਬਹੁਤ ਜੋ ਕੁਝ ਕਹਿਣਾ ਚਾਹੁੰਦੇ ਨੇ ਤੇ ਇਹਨੂੰ।
ਮੇਰਾ ਨਾਮ ਪਲਕ ਕੁਮਾਰ ਹੈ ਜੀ। ਅੱਜ ਜੋ ਸਾਡੇ ਨੌ ਅਗਸਤ ਨੂੰ ਸਾਡੇ ਦੇਸ਼ ਵਿੱਚ ਕਲਕੱਤਾ ਵਿੱਚ ਘਟਨਾ ਵਾਪਰੀ, ਉਹਦੇ ਵਿਰੋਧ ਵਿੱਚ ਅੱਜ ਕੈਂਡਲ ਮਾਰਚ ਕੱਢਿਆ ਗਿਆ। ਸਾਨੂੰ ਬਹੁਤ ਦੁੱਖ ਆ, ਸਾਡੇ ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ। ਦੇਸ਼ ਆਜ਼ਾਦ ਨੂੰ ਬਹੁਤ ਸਾਲ ਹੋ ਗਏ, ਪਰ ਸਾਡੀਆਂ ਧੀਆਂ ਹਜੇ ਵੀ ਸੁਰੱਖਿਅਤ ਕਿਤੇ ਨਹੀਂ ਜਾ ਸਕਦੀਆਂ। ਤਾਂ ਇਸ ਲਈ ਸਰਕਾਰ ਨੂੰ ਠੋਸ ਤੋਂ ਠੋਸ ਕਦਮ ਉਠਾਉਣਾ ਚਾਹੀਦਾ ਜੋ ਸਾਡੇ ਇੱਥੇ ਘਟਨਾ ਵਾਪਰੀ ਆ, ਤੇ ਇਹਨਾਂ ਨੂੰ ਛੇਤੀ ਛੇਤੀ ਫਾਂਸੀ ਦੇਣੀ ਚਾਹੀਦੀ ਹੈ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਐਵੇਂ ਦੀ ਘਟਨਾ ਨਾ ਹੋਵੇ। ਬਹੁਤ ਵਧੀਆ ਐਗਜ਼ਾਮਪਲ ਕਰਨੀ ਚਾਹੀਦੀ ਹੈ, ਇਹਨਾਂ ਨੂੰ ਫਾਂਸੀ ਦੇ ਕੇ ਦੇਸ਼ ਨੂੰ ਇੱਕ ਉਦਾਹਰਨ ਕ- ਕਰਨੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ।